ਘਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਜਾਵੇ।
ਪਵਿੱਤਰ ਚਰਨ ਕਮਲਾਂ ਕੋ ਭਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਮੈਂ ਤੇ ਵਰਕਆਊਟ ਲਾਉਣ ਲੱਗਾ ਹਾਂ ਬਾਈਸੈਪਸ, ਤੇ ਅੱਜ ਅਚਾਨਕ ਹੀ ਇੱਕਦਮ ਹੀ ਜਦੋਂ ਜੈਕਾਰਿਆਂ ਦੀਆਂ ਗੂੰਜਾਂ ਆਈਆਂ, ਵਾਰਮ ਅਪ ਨੱਬੇ ਕਿਲੋ ਬੈਂਚ ਲਾਉਣਗੇ ਤੇ ਦਸ ਵੱਲੋਂ ਗਿਆਰਾਂ ਸੌ ਰੁਪਇਆ ਦਊਂਗਾ।
ਉਹ ਰਾਣੇ ਭਾਜੀ ਸਾਡੇ ਬਹੁਤ ਸਤਿਕਾਰਯੋਗ ਆ। ਸਿੱਖ ਪਿਆਰਾ ਨਹੀਂ, ਜ਼ਰੂਰੀ ਨਹੀਂ ਸਿੱਖਣਾ ਸਿੱਖੇ ਦਾ ਵਾ, ਤੇ ਇਹ ਸਾਡੇ ਨੌ- ਜਿੰਨੇ ਨੌਜਵਾਨ ਆ ਸਾਰੇ ਪੰਥ ਦੇ ਸੂਝਵਾਨ।
ਇਹਨਾਂ ਨੂੰ ਪਹਿਲਾਂ ਆਪਾਂ ਫ੍ਰੀ ਕਰ ਫਿਰ ਇਹਨਾਂ ਦੀਆਂ ਸੇਵਾਵਾਂ ਬੜੀਆਂ।
ਅੱਜ ਨੇ ਧੂੜ ਧਮਾਈ।
ਜਦੋਂ ਫੌਜਾਂ ਆਉਂਦੀਆਂ ਚਾਅ ਚੜ੍ਹ ਜਾਂਦਾ ਤੇ ਫੌਜਾਂ ਨੂੰ ਵੀ ਚੜ੍ਹ ਜਾਂਦਾ। ਇਹ ਕਲੱਬ ਵਿੱਚ ਆਈ ਆ ਵੀਰ ਤੇ ਸਾਡੇ ਜਵਾਨ ਵੀ ਜੋਸ਼ ਦਿਖਾ ਲੈਂਦੇ ਆ। ਤਾਂ ਕਿਰਪਾ ਕਰ ਰਾਣੇ ਭਾਜੀ ਤੇ ਇਸੇ ਤਰ੍ਹਾਂ ਹੀ ਪਿਆਰ ਜਿਹੜਾ ਫੌਜਾਂ ਨਾਲ ਬਣਾਈ ਰੱਖਣ।
ਬਸ ਇੱਕ ਕੰਪੀਟੀਸ਼ਨ ਹੈਗਾ, ਟੀਮ ਨਾ ਬਾਹਰ ਭੇਜਣ ਦੇ ਆ ਉਹ ਤਾਂ
ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਘਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸ਼ਹੀਦਾਂ ਨੂੰ ਭਾਵੇ, ਨਿਹਾਲ ਜਾਵੇ। ਨਿਹਾਲ ਜਾਵੇ, ਬਾਜਾ ਵਾਲੇ ਪੀਰ ਨੂੰ ਭਾਵੇ, ਨਿਹਾਲ ਜਾਵੇ।
ਇਹ ਕਾਲੇ ਜਾਵੇ ਨਿਹਾਲ ਦੇ ਨੌਕਿਆ ਮੁਰਸ਼ੀਦ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਆਏ ਬੜਾ ਕਰਮਾ ਭਾਗਾ ਵਾਲਾ ਦਿਨ ਆ ਕਿ ਇੱਕ ਜਿਹਨੂੰ ਆਪਾਂ ਕਹਿੰਦੇ ਸਰਪ੍ਰਾਈਜ਼ ਇੰਗਲਿਸ਼ ਦੇ ਵਿੱਚ। ਮੈਂ ਤੇ ਵਰਕਆਊਟ ਲਾਉਣ ਲੱਗਾ ਹਾਂ ਬਾਈਸੈਪਸ, ਤੇ ਅੱਜ ਅਚਾਨਕ ਹੀ ਇੱਕਦਮ ਹੀ ਜਦੋਂ ਜੈਕਾਰਿਆਂ ਦੀਆਂ ਗੂੰਜਾਂ ਆਈਆਂ ਮਹਾਂਪੁਰਖਾਂ ਦੀਆਂ ਤੇ ਬੜਾ ਨਿਹਾਲੋ ਨਿਹਾਲ। ਵੇਖੋ ਇਹ ਕਿੱਦਾਂ ਨੂਰ ਹੀ ਆ ਗਿਆ ਹੋਣਾ ਨਾਲ ਹੀ। ਤੇ ਹੁਣ ਸਾਡੇ ਸਿੰਘ ਸਾਹਿਬ ਤੁਹਾਨੂੰ ਬੈਂਚ ਪ੍ਰੈਸ ਲਾ ਕੇ ਵਿਖਾਉਣਗੇ। ਮਤਲਬ ਕਿ ਇਹ ਨਹੀਂ ਕਿ ਆਪਾਂ ਇਹ ਇਕੱਲੇ ਜੈਕਾਰੇ ਛੱਡਦੇ ਆ ਤੇ ਫਤਿਹ ਬੁਲਾਉਂਦੇ ਆ। ਫਤਿਹ ਦਾ ਮਤਲਬ ਹੁੰਦਾ ਹੈ ਜਿੱਤ। ਯਾਨੀ ਜਿਮ ਦੇ ਵਿੱਚ ਵੀ ਨੱਬੇ ਕਿਲੋ weight ਚੁੱਕ ਕੇ ਤੇ ਜਿੱਤ ਪ੍ਰਾਪਤ ਕਰਨੀ ਸਾਡੇ ਖਾਲਸਾ ਨੇ। ਬਿਨਾਂ ਵਾਰਮ ਅਪ ਜਿੱਦਾਂ ਬੱਚਿਆਂ ਨੂੰ ਦਿੱਤਾ ਜਾਂਦਾ, ਬਿਨਾਂ ਵਾਰਮ ਅਪ ਨੱਬੇ ਕਿਲੋ ਬੈਂਚ ਲਾਉਣਗੇ ਤੇ ਦਸ ਵੱਲੋਂ ਗਿਆਰਾਂ ਸੌ ਰੁਪਇਆ ਦਊਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਨੇਮਕਾਰ ਨਾਮ ਦੇ ਮਨ ਤਨ ਸੀਤਲ ਹੋਵੇ ਵਾਹ ਵਾਹ ਸਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਧਾਰਿਆ, ਤੋ ਅੱਜ ਜੋ ਨਵਾਂ ਜੀਵਨ ਬਖਸ਼ਿਆ ਤੇ ਪਿਆਰੇ ਗਵਾਹੀ ਭਰ ਰਹੇ ਸੀ ਨਗਰ ਕੀਰਤਨਾਂ ਦੀ। ਤੋ ਰਾਣੇ ਭਾਜੀ ਸਾਡੇ ਬਹੁਤ ਸਤਿਕਾਰਯੋਗ ਆ, ਇਹਨਾਂ ਨੇ ਬਹੁਤ ਸੋਹਣੀ ਅੱਸੀ ਗੇਮ ਚਲਾਈ, ਬੱਚਿਆਂ ਨੂੰ ਸੋਹਣੀ ਲੀਲਾ ਤੇ ਲਾਇਆ। ਸਤਿਕਾਰਯੋਗ ਵੀਰ ਜੀ ਸਾਡੇ ਮਹਾਰਾਜ ਨੇ ਹੁਕਮ ਕੀਤਾ ਤੇ ਪੰਜ ਪਿਆਰੇ ਸਾਹਿਬਾਨ ਰਾਣੇ ਵੀਰ ਜੀ ਕੋਲ ਪਹੁੰਚੇ ਤੇ ਨਾਲ ਬੱਚਿਆਂ ਦੀ ਹੌਸਲਾ ਵਧਾਈ ਕੀਤੀ। ਇਹ ਗੁਰੂ ਨਾਨਕ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਫੁਲਵਾੜੀ ਜਿਹੜੀ ਖਿੜੀ ਰਵੇ, ਬਾਜਾਂ ਵਾਲੇ ਪ੍ਰੀਤਮ ਵੀ ਨਾਲ, ਫੌਜਾਂ ਵੀ ਨਾਲ, ਸ਼ਹੀਦੀ ਵੀ ਨਾਲ, ਕਿਰਪਾ ਕਰਨ ਫੌਜਾਂ ਦੇ ਉੱਤੇ ਕਿ ਮਿਹਰ ਭਰਿਆ ਹੱਥ ਰੱਖ ਕੇ ਪੰਥ ਦੀ ਸੇਵਾ ਕਰਨ ਦੀ ਮੱਤ ਬੁੱਧੀ ਬਲ ਬਖਸ਼ੇ ਮਹਾਰਾਜ, ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਵੀਰ ਜੀ ਸਾਡੇ ਰਾਣਾ ਜੀ ਤੇ, ਜਿਨ੍ਹਾਂ ਨੇ ਬਹੁਤ ਸੋਹਣਾ ਮਿਸ਼ਨ ਚਲਾਇਆ ਵਾ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਜ਼ਰੂਰੀ ਨਹੀਂ ਸਿੱਖਣਾ ਸਿੱਖੇ ਦਾ ਵਾ। ਤੇ ਸਾਡੇ ਜਿੰਨੇ ਨੌਜਵਾਨ ਆ ਸਾਰੇ ਪੰਥ ਦੇ ਸੂਝਵਾਨ ਆ, ਪੰਥ ਵਿੱਚ ਬੜੀ ਕਿਰਪਾ ਜਾ ਕੇ ਅੰਮ੍ਰਿਤ ਵੇਲੇ ਜਾ ਕੇ ਬਾਬਾ ਦੀਪ ਸਿੰਘ ਦੇ ਚਰਨਾਂ ਨਾਲ ਜੁੜਦੇ ਆ, ਸੇਵਾ ਕਰਦੇ, ਹੋਰ ਵੀ ਜਿੱਥੇ ਲੋੜ ਪੈਂਦੀ ਆ ਰਾਣੇ ਭਾਜੀ ਸੂਹ ਜਵਾਨਾਂ ਨੂੰ ਭੇਜਦੇ ਆ, ਜਾ ਕੇ ਪੰਥ ਦੀ ਸੇਵਾ ਕਰਦੇ। ਗੁਰੂ ਨਾਨਕ ਸਾਹਿਬ ਇਸੇ ਤਰ੍ਹਾਂ ਹੀ ਇਹਨਾਂ ਦੀਆਂ ਸਿਹਤਾਂ ਨੂੰ ਤੰਦਰੁਸਤੀ ਬਖਸ਼ੇ। ਆਉਣ ਵਾਲੇ ਸਮੇਂ ਨੂੰ ਆਪਾਂ ਜੰਗ ਜਿਹੜੀ ਲੜਨੀ ਹੈ ਉਹਦੇ ਵਾਸਤੇ ਬਲ ਬੁੱਧੀ ਮੱਤ ਬੁੱਧੀ ਜ਼ਰੂਰ ਹੋਣਾ ਚਾਹੀਦਾ ਵਾ, ਜਿਹੜਾ ਕਿ ਅੱਗੇ ਕਾਮਯਾਬ ਹੋ ਸਕੇ। ਕਿਰਪਾ ਕਰਿਓ ਬੱਚਿਆਂ ਨੂੰ ਸੂਝਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਆ। ਸਾਰੇ ਜਣੇ ਇਕੱਠੇ ਹੋ ਗਏ ਆਪਾਂ ਰਾਣੇ ਭਾਜੀ ਜੀ ਵਾਂਗੂ ਜਿੰਨਾ ਵੀ ਸਾਡੇ ਕੋਲ ਸਰਦਾ ਬਣਦਾ ਯੋਗਦਾਨ ਜਿਹੜਾ ਵਾ ਉਹ ਬੱਚਿਆਂ ਵਿੱਚ ਪਾਈਏ ਕਿ ਬੱਚੇ ਜਿਹੜਾ ਆਪਣੀ ਸਿਹਤ ਜਿਹੜੀ ਸੰਭਾਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾ ਲਓ ਜਵਾਨੋ, ਤੁਸੀਂ ਵੀ ਲਾਉਣਾ ਹੋਵੇ ਤੇ ਵੇਖ ਲਓ। ਅੱਜ ਵੀ ਕਿੱਦਾਂ ਸ਼ੇਰ ਬੱਬਰ ਸ਼ੇਰ ਕਿੱਦਾਂ ਗੱਜਦਾ ਈ। ਲਿਆਓ ਜੀ ਲਾ ਕੇ ਵੇਖੀ ਆਪਾਂ ਬੱਬਰ ਸ਼ੇਰ ਆਲਾ ਵੇਖੀ ਕਿੱਦਾਂ ਗੱਜਦਾ ਹੀ ਹੈ। ਧੰਨ ਬਾਜਾਂ ਵਾਲੇ ਪ੍ਰੀਤਮ ਰਵੀ ਸਾਡੇ ਨਾਲ ਪਾਤਸ਼ਾਹ, ਧੰਨ ਹੈ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ। ਕਰੇ ਜਾਵੇ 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 ਫਤਿਹ ਪਾਵੇ। ਸਤਿ ਸ੍ਰੀ ਅਕਾਲ। ਧੰਨ ਗੁਰੂ ਨਾਨਕ ਦੇਵ ਸਾਹਿਬ।
ਖਾਲਸਾ ਬਸ ਨੂੰ ਦਾਦੀ ਪਾਓ, ਦਾਦੀ ਦਸ ਕਿਲੋ ਕਮਾਂਡੋ।
ਹਾਂਜੀ।
ਇਹਨਾਂ ਨੂੰ ਪਹਿਲਾਂ ਆਪਾਂ ਫ੍ਰੀ ਕਰ ਫਿਰ ਇਹਨਾਂ ਦੀਆਂ ਸੇਵਾਵਾਂ ਬੜੀਆਂ। ਦਸ ਕਿਲੋ ਵੇਟ ਪਾਓ।
ਹਾਂਜੀ। ਬਾਬਾ ਜੀ, ਪਲੇਟ ਰੱਖਿਓ।
ਉਹ ਜਿੰਨੇ ਧਮਾਈ ਆ ਪੁੱਜੀ ਹੋਈ ਜੋਤ ਹਰਿਮੰਦਰ ਸਾਹਿਬ ਦੀ, ਆ ਨਿਹੰਗ ਸਿੰਘਾਂ ਲਗਾਈ ਤਗੜਾ ਜਿਹਾ ਲੱਡੀ ਪੁੱਚੀ ਵਾਰੀ ਤੇਰੀ ਵੀ ਆਈ। ਗੱਜ ਗਈ ਕਰੇ ਜਾਵੇ ਨਾਲੋ ਦਾ ਸ਼ਹੀਦਾਂ ਨੂੰ ਭਾਵੇ।
ਚੜ ਗਏ ਸੀ ਨਾਲ ਆ ਕਾਲੇ ਰਾਣੇ ਭਾਈ ਦੀ ਬੜੀ ਕਿਰਪਾ ਦੇ ਤੇ ਆ ਆ ਗਏ। ਕਿਰਪਾ ਹੋ ਗਈ ਹੈ। ਖਾਲਸਾ ਜੀ ਹਾਜ਼ਰ ਹੋ ਗਏ ਜੀ। ਧੰਨ ਹਾਰੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜੀ ਅਪਰੰਪਾਰ ਕਿਰਪਾ ਸਾਡੇ ਵੀਰ ਉੱਤੇ। ਜਦੋਂ ਫੌਜਾਂ ਆਉਂਦੀਆਂ ਚਾਅ ਚੜ ਜਾਂਦਾ ਤੇ ਫੌਜਾਂ ਨੂੰ ਵੀ ਚੜ ਜਾਂਦਾ। ਦਿਲਾਂ ਦਿਲ ਮਿਲਣ ਸਾਂਝ ਤਾਂ ਮਿਲਦੀ ਆ। ਕਿਰਪਾ ਹੋ ਗਈ ਗੁਰੂ ਨਾਨਕ ਸਾਹਿਬ ਦੀ, ਸਾਰਾ ਵੀਰਾਂ ਵਿੱਚ ਆਣਗੇ। ਫੌਜਾਂ ਨੂੰ ਵੀ ਹੌਸਲਾ ਵਧਾਈ ਮਿਲੀ, ਸਾਡੇ ਵੀਰਾਂ ਨੂੰ ਵੀ ਮਿਲੀ ਆ। ਇਸ ਨਾਲ ਸੁਰਤ ਨਾਲ ਸੁਰਤ ਜੁੜਦੀ ਰਵੇ। ਆਪਾਂ ਜਿਹੜਾ ਵਾ ਕੋਈ ਚੰਗੇ ਆਉਣ ਵਾਲੇ ਸਮੇਂ ਉੱਤੇ ਚੰਗਾ ਸੁਭਾਵਾ ਜਿਹੜਾ ਸਮਾਂ ਵਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਕਰ ਦੇਣ ਤੇ ਰਾਣੇ ਭਾਜੀ ਨਹੀਂ ਹੋਰ ਵੀ ਕਲੱਬਾਂ ਵਾਲੇ ਵੀਰ ਜਿਹੜੇ ਆ ਸਾਰੇ ਸਤਿਕਾਰ ਕਰਦੇ ਆ ਤੇ ਕਿਰਪਾ ਕਰਨ ਮਹਾਰਾਜ ਆਪਾਂ ਆਉਣ ਵਾਲੇ ਸਮੇਂ ਵਿੱਚ ਪੰਥ ਦੀ ਸੇਵਾ ਵਿੱਚ ਹਾਜ਼ਰੀ ਭਰ ਸਕੀਏ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਹਾਜ਼ਰੀ ਕਰਨ ਪ੍ਰਵਾਨ। ਇਹ ਕਲੱਬ ਵਿੱਚ ਆਈ ਆ ਵੀਰ ਤੇ ਸਾਡੇ ਜਵਾਨ ਵੀ ਜੋਸ਼ ਦਿਖਾ ਲੈਂਦੇ ਆ ਤੇ ਫੌਜਾਂ ਨੂੰ ਵੀ ਭਾਜੀ ਕਹਿਣ ਲੱਗੇ ਵੀ ਤੁਸੀਂ ਵੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਲਓ। ਤੇ ਇਹ ਖਾੜਾ ਸਰਬੱਤ ਦਾ ਖਾੜਾ, ਜਿਹੜੀਆਂ ਫੌਜਾਂ ਇੱਥੇ ਆਉਂਦੀਆਂ ਸਾਰੀਆਂ ਦਾ ਖਾੜਾ ਵਾ। ਗੁਰੂ ਨਾਨਕ ਸਾਹਿਬ ਕਿਰਪਾ ਕਰ ਰਾਣੇ ਭਾਜੀ ਤੇ ਇਸੇ ਤਰ੍ਹਾਂ ਹੀ ਪਿਆਰ ਜਿਹੜਾ ਫੌਜਾਂ ਨਾਲ ਬਣਾਈ ਰੱਖਣ ਤੇ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਗੱਜ ਗਈ ਕਰੇ ਜਾਵੇ ਸੋਨੇ ਵਾਲਾ ਜਾਂ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਸ਼ੁਕਰ ਅਕਾਲ ਦੇਗ ਤੇਗ ਫਤਿਹ।
ਬਹੁਤ ਖੁਸ਼ ਹੈ
ਗੁਰੂ ਪੰਥ ਖਾਲਸੇ ਕੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰ ਖੁਸ਼ੀ ਹੈ ਨਾ ਫੌਜਾਂ ਕਿਰਪਾ ਜੀ ਮਹਾਰਾਜ ਦੀ।
ਦੱਸੋ ਸੇਵਾ।
ਸੇਵਾ ਬੜੀ ਕਰਨੀ ਤੂੰ ਤੈਨੂੰ ਮਹਾਰਾਜ ਨੇ ਬੜੀ ਬਖਸ਼ਣੀ ਸੇਵਾ।
ਮੈਂ ਕਰਾਂਗੇ, ਟੈਨਸ਼ਨ ਲਓ ਤੁਸੀਂ।
ਇਹ ਫੌਜਾਂ ਜਿਹੜੀਆਂ ਵਾ ਇਹ ਸਾਰੀਆਂ ਅੱਗੇ ਵਧਾ ਲਈਏ ਆਉਣ ਵਾਲੇ ਸਮੇਂ ਵਿੱਚ, ਜਿਹੜਾ ਇਹਨਾਂ ਦਾ ਖਿਆਲ ਨਹੀਂ ਨਾ ਉਹ ਸੁਰਤ ਨਾਲ ਸੁਰਤ ਜੋੜ ਕੇ।
ਵਧਾਵਾਂਗੇ ਕੋਈ ਬਸ ਇੱਕ ਕੰਪੀਟੀਸ਼ਨ ਹੈਗਾ, ਟੀਮ ਨਾ ਬਾਹਰ ਭੇਜਣ ਦੇ ਆ, ਉਧਰ ਥੋੜਾ ਥੋੜਾ ਲੱਗੇ ਆ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹਾਂ।
ਹਾਂ ਬਿਲਕੁਲ
ਜਦੋਂ ਸਾਨੂੰ ਅੱਧੀ ਰਾਤ ਯਾਦ ਕਰੋ, ਉਸ ਵੇਲੇ ਫੌਜਾਂ ਤੁਹਾਡੇ ਕੋਲ ਹਾਜ਼ਰੀ ਭਰਨ ਵਾਸਤੇ ਪਹੁੰਚ ਜਾਣਗੀਆਂ।
ਠੀਕ ਹੈ ਬਾਬਾ ਜੀ।
ਅੱਗੇ ਵੀ ਆਪਾਂ ਨਾਲ ਆ, ਸੁਰਤ ਨਾਲ ਸੁਰਤ ਤੇ ਜੁੜੀ ਆ, ਪਰ ਇਦਾਂ ਵੀ ਪੰਥ ਵਿੱਚ ਡਿਊਟੀਆਂ ਲੱਗੀਆਂ, ਪਾਤਸ਼ਾਹ ਨੇ ਇੱਧਰ ਉੱਧਰ ਜਿਹੜਾ ਆਪਣੇ ਕਾਰਜ ਕਰਨ ਵਾਸਤੇ ਜਾਣਾ ਪੈਂਦਾ।
ਹੂੰ।
ਇੱਕ ਕਿ ਸਮੇਂ ਅਨੁਸਾਰ ਜਿਹੜਾ ਵਾ ਜਿੰਨੀ ਹਾਜ਼ਰੀ ਸਤਿਗੁਰੂ ਲਵਾਵੇ ਕਰੇ ਕਰਾਵੇ ਆਪੇ ਆ, ਮਾਸ ਦੇ ਨਾ ਕਿਸੇ ਦੇ ਹੱਥ, ਜੋ ਕਰਦਾ ਉਹ ਕਰਦਾ, ਕਰਤਾ ਕਰੇ ਸੋਏ। ਸੋ ਉਹਨਾਂ ਬਚਨ ਨੂੰ ਮੰਨ ਕੇ ਜਿਹੜਾ ਪੰਥ ਆ ਪਾਲਣਾ ਕਰਦਿਆ ਵਾ, ਆਪਾਂ ਅੱਗੇ ਵੀ ਇਸੇ ਤਰ੍ਹਾਂ ਸੁਰਤ ਜੋੜੀ ਰੱਖੀਏ। ਕਿਰਪਾ ਕਰਨ ਮਹਾਰਾਜ, ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਚੜ੍ਹਦੀ ਕਲਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ।
ਆਲੋ ਬਾਬਾ ਜੀ।
ਇਹਨਾਂ ਦਾ।
ਨਹੀਂ ਮੋਟਾ ਪਾਣੀ ਨੀਲੇ ਪਾਣੀ ਦਾ ਜ਼ਰੂਰੀ।